ਛੱਡ ਦੇ, ਮੈਂ ਤੂੰ ਛੱਡ ਦੇ, ਪੈਸੇ ਤਾਂ ਨਹੀਂ ਮੇਰੇ ਕੋਲ। ਪੈਸੇ ਦਾ ਲੈ ਲਾ, ਛੱਡ ਦੇ।
ਉਹ ਨਹੀਂ ਵਿਕਣੀ ਯਾਰ।
ਹੁਣ ਸਾਈ ਮੋੜ ਦੀ ਹੁਣ ਨਹੀਂ
ਤੁਰਦੀ ਤੁਰਦੀ ਨੂੰ ਜੱਜ ਕਰੋ। ਦੇਖੋ ਇੱਥੋਂ ਦੇਖੋ ਹਵਾਨਾ ਬਈ ਯਾਰ।
ਇਹ ਬਾਈ 18 ਕਿਲੋ ਦੀ ਆਪਣੀ ਗਾਰੰਟੀ ਹੈ ਮੈਂ ਇਹਦੀ, ਕੋਈ ਬੰਦਾ ਜੇ ਘਰੇ ਚੋ ਕੇ ਵੀ ਲੈ ਜਾ ਸਕਦਾ।
ਠੀਕ। ਕੱਟੀਆਂ ਬਾਈ ਦੀਆਂ ਚਾਰੀ ਸੁਨੱਖੀਆਂ ਚੰਗੀਆਂ ਨੇ ਤੇ ਚਾਰ ਬਹਿੜਾਂ ਨੇ ਬਾਈ। ਦੇਖੋ ਅੱਜ ਤਰੀਕ 7 ਤੀਜਾ ਮਹੀਨਾ 2025 ਟਾਈਮ ਹੋ ਚੁੱਕਿਆ। Pashu Mandi Mansa ਤੋਂ ਜਿਹੜੀ ਵੀਡੀਓ ਕਵਰ ਕਰਨ ਲੱਗਿਆ। ਸੋ ਬਹੁਤ ਚੰਗੀ ਗਿਣਤੀ ਦੇ ਵਿੱਚ ਪਸ਼ੂ ਧਨ ਤੇ ਵਪਾਰੀ ਭਰਾ ਜਿਹੜੇ ਮੰਡੀ ਦੇ ਵਿੱਚ ਪਹੁੰਚੇ ਆ, ਮੱਝਾਂ ਵੀ ਚੰਗੀ ਗਿਣਤੀ ਦੇ ਵਿੱਚ ਪਹੁੰਚੀਆਂ ਤੇ ਗਾਵਾਂ ਵੀ ਚੰਗੀ ਗਿਣਤੀ ਦੇ ਵਿੱਚ ਪਹੁੰਚੀਆਂ ਤੇ ਨਾਲ ਹੀ ਪਾਲਕ ਕੱਟੀਆਂ ਵੀ ਬਈ ਬਹੁਤ ਪਹੁੰਚਣ ਲੱਗ ਗਈਆਂ Pashu Mandi Mansa ਦੇ ਉੱਪਰ। ਸੋ ਕਿਸੇ ਵੀ ਭਰਾ ਨੇ ਜਿਹੜੀ ਪਸ਼ੂਆਂ ਦੀ ਖਰੀਦਦਾਰੀ ਕਰਨੀ ਹੁੰਦੀ ਆ ਤਾਂ ਸਭ ਤੋਂ ਸਸਤੀ ਤੇ ਦਰਮਿਆਨੇ ਮੰਡੀ ਆ Pashu Mandi Mansa ਕੀ। ਇੱਥੇ ਪਹੁੰਚ ਕੇ ਜਿਹੜੀ ਤੁਸੀਂ ਆਪਦੇ ਸਸਤੇ ਪਸ਼ੂਆਂ ਦੀ ਖਰੀਦਦਾਰੀ ਕਰ ਸਕਦੇ ਹੋ। ਤੇ ਆਜੋ, ਤੁਹਾਡਾ ਬਹੁਤਾ ਸਮਾਂ ਨਹੀਂ ਲੈਂਦੇ। ਜਿਹੜੇ ਭਰਾ ਵੀਡੀਓ ਨੂੰ ਪਹਿਲੀ ਵਾਰੀ ਦੇਖੋਗੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਅੱਗੇ ਚੱਲ ਕੇ ਵਿਕਰੀ ਵਾਲੇ ਨਗ ਜਿਹੜੇ ਕਵਰ ਕਰਕੇ ਤੁਹਾਡੇ ਨਾਲ ਸਾਂਝੇ ਕਰਨੇ ਆ। ਸ਼ਾਮ ਦਾ ਟਾਈਮ ਆ, ਧੜਾ ਧੜ ਜਿਹੜੇ ਸੌਦੇ ਹੋ ਰਹੇ ਆ ਦੇਖੋ। ਲੈ ਵੀ Pashu Mandi Mansa ਤੇ ਮੱਝ ਦਿਖਾਉਣ ਲੱਗਿਆ, ਬਹੁਤ ਜ਼ਿਆਦਾ ਟੌਪ ਕੁਆਲਿਟੀ ਦੀ ਮੱਝ। ਇੱਕ ਵਾਰੀ ਖੜੀ ਤੇ ਨਿਗਾਹ ਮਾਰ ਲਿਓ, ਤੋਰ ਕੇ ਵੀ ਦਿਖਾ ਦਾਂਗੇ। ਬਹੁਤ ਜ਼ਿਆਦਾ ਡਬਲ ਮੱਝ, ਡਬਲ ਮੱਝ ਆ ਬਾਈ। Pashu Mandi Mansa ਦੀ ਸਾਰਿਆਂ ਨਾਲੋਂ ਵੱਡੀ ਮੱਝ। ਦੇਖੋ ਸਿੰਗ ਥੋੜਾ ਜਿਹਾ ਜ਼ਰੂਰ ਉਹ ਟੁੱਟਿਆ ਹੋਇਆ ਤੇ ਸਿੰਗਾਂ ਦੀ ਜ਼ਰੂਰ ਨਰਮ ਆ ਥੋੜੀ ਜਿਹੀ, ਪਰ ਹੋਰ ਮੱਝ ਦੇ ਵਿੱਚ ਕੋਈ ਕਮੀ ਪੇਸ਼ੀ ਨਹੀਂ ਬਾਈ। ਦੇਖੋ ਲੇਵਾ ਲੂਵਾ ਦੇਖੋ ਯਾਰ ਕਰਮ ਵਾਲੀ ਦਾ, ਐ ਪੂਰਾ ਫੁੱਲ ਵੱਡਾ ਹਵਾਨਾ ਤੇ ਉਨਾ ਹੀ ਵੱਡਾ ਜਿਹੜਾ ਬਾਡੀ ਸਟਰਕਚਰ ਹੈ। ਤੁਰਦੀ ਤੇ ਨਿਗਾਹ ਮਾਰੋ, ਦੇਖੋ ਯਾਰ ਇੱਕ ਵਾਰੀ ਬਾ ਕਮਾਲ ਦੀ ਮੱਝ ਆ। ਚੌੜੀ ਚੂੜੀ ਦੇਖੋ ਕਰਮ ਵਾਲੀ ਬੜੀ ਚੌੜੀ ਆ ਯਾਰ, ਕੈਮਰੇ ਤੋਂ ਬਾਹਰ ਆਉਂਦੀ ਆ। ਤੁਰਦੀ ਤੇ ਨਿਗਾਹ ਮਾਰ ਲਿਓ ਇੱਕ ਵਾਰੀ। ਲੈ ਵੀ ਇੱਕ ਵਾਰੀ ਤੁਰਦੀ ਤੇ ਨਿਗਾਹ ਮਾਰ ਲਿਓ, ਤੁਰਦੀ ਤੁਰਦੀ ਨੂੰ ਜੱਜ ਕਰੋ। ਦੇਖੋ
ਨਹੀਂ ਠੀਕ ਹੈ।
ਲੈ ਵੀ ਦੇਖ, ਅੱਗੋਂ ਫੇਸ ਕੁਆਲਿਟੀ ਦੀ ਚੈੱਕ ਕਰ ਲਿਓ। ਸਿੰਗ ਥੋੜਾ ਜਿਹਾ ਜ਼ਰੂਰ ਟੁੱਟਿਆ, ਬਾਕੀ ਕੋਈ ਕਮੀ ਪੇਸ਼ੀ ਨਹੀਂ ਯਾਰ। ਵੱਡੀ ਬੁੱਢੀ ਬਹੁਤ ਆ ਮੱਝ। ਦੇਖੋ ਤੁਰਦੀ ਦਾ ਲੇਵਾ ਲੂਆ ਦੇਖੋ, ਲੇਵਾ ਲੂਆ ਕਰਮ ਵਾਲੀ ਨੇ ਬਹੁਤ ਜ਼ਿਆਦਾ ਕਮਾਲ ਦਾ ਤਿਆਰ ਕਰਿਆ ਯਾਰ। ਦੇਖੋ ਲੇਵਾ ਇੱਕ ਵਾਰੀ ਤੁਹਾਨੂੰ ਸਾਈਡ ਤੋਂ ਵੀ ਦਿਖਾ ਦਿੰਦੇ। ਦੇਖੋ ਤੇ ਇੱਥੋਂ ਦੇਖੋ ਹਵਾਨਾ ਬਈ ਯਾਰ, ਤੇ ਉਨਾ ਹੀ ਸੋਹਣਾ ਜਿਹੜਾ ਥਣ ਲੱਗਾ ਸੋਹਣਾ, ਮੁੱਠੀ ਚਵਾਈ ਵਾਲਾ ਥਾਣਾ, ਪੂਰਾ ਖੁੱਲਾ ਡੁੱਲਾ ਲੇਵਾ ਤਿਆਰ ਕਰਿਆ। ਜਿੱਡੀ ਵੱਡੀ ਆਪ ਆ ਓਡਾ ਵੱਡਾ ਹੀ ਲੇਵਾ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਈ, ਨਾਂ ਦੱਸ ਆਪਣਾ।
ਨਾਮ ਮੇਰਾ ਜਸਵੀਰ ਸਿੰਘ ਹੈ ਜੀ।
ਜਸਵੀਰ, ਪਿੰਡ ਕਿਹੜਾ?
ਪਿੰਡ ਮੌੜ ਨਾਭਾ ਜੀ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਜ਼ਿਲ੍ਹਾ ਬਰਨਾਲਾ। ਠੀਕ ਆ। ਇਹ ਜਿਹੜੀ ਆਪਾਂ ਮੱਝ ਤੋਰ ਕੇ ਦਿਖਾਈ ਆ ਬਈ, ਕਿਹੜਾ ਸੂਆ ਸੂਈ ਆ ਇਸ ਵਾਰ?
ਇਹ ਤੀਜਾ ਸੂਆ ਜੀ।
ਤੀਜਾ ਇਸ ਵਾਰ ਸੂਈ ਆ। ਕਿੰਨੇ ਦਿਨਾਂ ਦੀ ਬਈ?
ਇਹ ਆ ਰਾਤ ਹੀ ਸੂਈ ਹੈ ਜੀ।
ਰਾਤ ਹੀ ਸੂਈ ਆ। ਲੈ ਵੀ ਬਿਲਕੁਲ ਤਾਜੀ ਸੂਈ ਮੱਝ ਆ, ਤੀਜਾ ਸੂਆ ਸੂਈ ਆ। ਤੇ ਬੱਚਾ ਦੇ ਕੀ ਦਿੱਤਾ ਬਾਈ ਇਹਨੇ?
ਇਹਨੇ ਕੱਟਾ ਜੀ।
ਬੱਚਾ ਦਿੱਤਾ ਕੱਟਾ, ਬੂਰਾ ਕੱਟਾ ਬਾਈ, ਮੱਥੇ 'ਚ ਵਾਲਾ ਦੇਖ ਸਕਦੇ ਹੋ ਤੁਸੀਂ। ਤੇ ਦੁੱਧ ਬਾਅਦ ਦੀ ਗੱਲ ਕਰ ਲਈਏ ਬਾਈ, ਕਿੰਨੇ ਕੁ ਦੁੱਧ ਆ?
ਕਿਲੋ ਦੀ ਆਪਣੀ ਗਾਰੰਟੀ ਹੈ ਮੈਂ ਇਹਦੀ।
18 ਕਿਲੋ ਦੀ ਗਰੰਟੀ।
ਹਾਂ, ਕੋਈ ਬੰਦਾ ਜੇ ਘਰੇ ਚੋ ਕੇ ਵੀ ਲੈ ਜਾ ਸਕਦਾ।
ਠੀਕ ਆ। ਬੋਲਾ ਬੂਲਾ ਕੱਢਿਆ ਬਾਈ ਹੁਣ ਕਾ?
ਨਹੀਂ, ਹਾਲ ਦੀ ਘੜੀ ਬੱਚਾ ਰਜਾਇਆ ਜੀ ਕੱਲਾ।
ਇਕੱਲਾ ਬੱਚੇ ਚੰਗਾਇਆ।
ਹਾਂਜੀ,
ਠੀਕ ਆ, ਮਤਲਬ 18 ਕਿਲੋ ਦੀ ਪੂਰੀ ਗਰੰਟੀ ਆ ਦੁੱਧ ਦੀ।
18 ਕਿਲੋ ਦੀ ਓਟ ਆ ਜੀ ਆਪਣੀ।
ਠੀਕ ਆ। ਭਾਅ ਕੀ ਰੱਖਾਂਗੇ ਬਾਈ ਜਾਇਜ਼?
ਇਹਦਾ ਮੁੱਲ 160 ਹੈ ਜੀ,
160, ਮਾਨਤਾਨ ਹੋ ਜੂ ਵਿੱਚੋਂ?
ਵਿੱਚੋਂ ਮਾਨਤਾਨ ਹੋ ਜੂ।
ਠੀਕ ਆ। ਫੋਨ ਨੰਬਰ ਬਈ ਆਪਣਾ?
9417717684।
ਠੀਕ ਆ, ਇਹ ਬਾਈ ਦਾ ਫੋਨ ਨੰਬਰ ਹੈ ਜੀ। ਤੇ ਮੱਝ ਬਾਈ ਦੀ ਚੰਗੀ, 18 ਲੀਟਰ ਦੁੱਧ ਦੀ ਫੁੱਲ ਗਾਰੰਟੀ। ਚੋ ਕੇ ਜਿਹੜੀ ਤਸੱਲੀ ਕਰਕੇ ਫੇਰ ਜਿਹੜੀ ਮੱਝ ਲਿਜਾ ਸਕਦੇ ਹੋ। ਪਸ਼ੂ ਮੰਡੀ ਮਾਨਸਾ ਦੇ ਉੱਪਰ ਬਾਈ ਮੱਝ ਲੈ ਕੇ ਆਇਆ। ਮੱਝ ਚੰਗੀ ਆ, ਪਹਿਲਾਂ ਤੋਰ ਕੇ ਵੀ ਦਿਖਾਈ ਹੈ ਤੁਹਾਨੂੰ, ਕੋਈ ਕਮੀ ਪੇਸ਼ੀ ਨਹੀਂ। ਪਸ਼ੂ ਮੰਡੀ ਮਾਨਸਾ ਦੀ ਸਭ ਤੋਂ ਵੱਡੀ ਮੱਝ ਆ ਬਾਈ। ਲੈ ਵੀ ਕਾ ਚਾਰ ਬੈੜਾਂ ਲੈ ਕੇ ਆਇਆ ਅੰਕਲ, ਚਾਰ ਬੱਚੀਆਂ ਲੈ ਕੇ ਆਇਆ। ਜੇ ਕਿਸੇ ਭਰਾ ਨੂੰ ਬੱਚਿਆਂ ਦੀ ਜ਼ਰੂਰਤ ਹੋਈ ਪਸ਼ੂ ਮੰਡੀ ਮਾਨਸਾ ਦੇ ਉੱਪਰ, ਤੇ ਫੁੱਲ ਜਿਹੜੀ ਆਪਾਂ ਇਹਨਾਂ ਤੋਂ ਬਾਈ ਤੋਂ ਜਾਣਕਾਰੀ ਵੀ ਲਵਾਂਗੇ ਇਹਨਾਂ ਬਾਰੇ। ਤੇ ਇਹਨਾਂ ਤੋਂ ਇਲਾਵਾ ਜਿਹੜੀਆਂ ਘਰੇ ਵੀ ਅੰਕਲ ਕੋਲ ਹੋਰ ਵੀ ਵਹਿੜਾਂ ਹੁੰਦੀਆਂ, ਕਿਸੇ ਭਰਾ ਨੇ ਪਾਲਣ ਵਾਸਤੇ ਬੱਚੀਆਂ ਲੈਣੀਆਂ ਹੋਣ ਤੇ ਚਾਰ ਵਹਿੜਾਂ ਨੇ ਬਾਈ। ਦੇਖੋ, ਨੰਬਰ 1 ਤੇ ਆਹ ਦੇਖ ਸਕਦੇ ਹੋ ਤੁਸੀਂ, HF breed ਦੇ ਵਿੱਚ, ਕ੍ਰਾਸ ਬਰੀਡ ਦੇ ਵਿੱਚ ਵਹਿੜ ਪੈਂਦੀ ਆ। ਪ੍ਰਿੰਟ ਪ੍ਰਿੰਟ ਕਰਮ ਵਾਲੀ ਦਾ ਬਹੁਤ ਚੰਗਾ। ਤੇ ਇੱਕ ਆਹ ਗਈ, ਤੀਜੇ ਨੰਬਰ ਵਾਲੀ ਆ ਗਈ ਜਰਸੀ ਕ੍ਰਾਸ, ਤੇ ਆਹ ਵੀ ਕ੍ਰਾਸ ਬਰੀਡ ਦੇ ਵਿੱਚ ਵਹਿੜ ਪੈਂਦੀ ਆ। ਅੰਕਲ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਨਾਂ ਦੱਸ ਦਿਓ ਜੀ ਆਪਣਾ।
ਨਾਂ ਗੁਰਨੈਲ ਸਿੰਘ, ਪਿੰਡ ਢਿੱਲਵਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਗੁਰਨੈਲ, ਤਹਿਸੀਲ ਤਪਾ। ਤੇ ਆਪਣਾ ਬਹਿੜਾਂ ਦਾ ਹੀ ਕੰਮ ਹੈ, ਬੱਚੀਆਂ ਦਾ ਕੰਮ ਹੀ ਹੈ?
ਹਾਂ, ਬੱਸੀਆਂ ਦਾ ਕੰਮ ਹੈ।
ਠੀਕ ਆ। ਤੇ ਇਹ ਤੋਂ ਇਲਾਵਾ ਘਰੇ ਵੀ ਹੁੰਦੀ ਆਪਣੇ ਕੋਲ?
ਹਾਂ, ਬੱਸੀਆਂ ਹੁੰਦੀਆਂ ਬਈ, ਇਕੱਠੀਆਂ ਲੈ ਆਉਣੇ ਆ ਵੀ ਜਾਂਦੀਆਂ।
ਠੀਕ ਆ ਜੀ। ਅੱਜ ਹੁਣ ਚਾਰ ਲੈ ਕੇ ਆਏ ਹੋਣਾ, ਚਾਰ ਨਗ,
ਹਾਂ, ਚਾਰ ਚਾਰ ਪੰਜ ਲਿਆਏ ਸੀ, ਇੱਕ ਵੇਚਤੀ।
ਇੱਕ ਵਿਕ ਗਈ।
ਹਾਂ,
ਠੀਕ ਆ। ਤੇ ਇਹ ਇੱਕ ਨੰਬਰ ਵਾਲੀ ਕਿੰਨੇ ਟਾਈਮ ਦੀ ਹੋ ਗਈ ਜੀ?
ਇਹ ਬਈ ਹੋਊਗੀ 8 ਕੁ ਮਹੀਨੇ ਦੀ ਬੱਸੀ।
8 ਮਹੀਨਿਆਂ ਦੀ ਬੱਚੀ ਆ।
ਹਾਂ, HF ਚ ਕ੍ਰੋਸ ਆ ਇਹ।
ਹਾਂ, HF cross ਚ ਪੈਂਦੀ ਆ ਬਈ, 8 ਮਹੀਨਿਆਂ ਦੀ ਬੱਚੀ ਆ। ਤੇ ਭਾਅ ਕੀ ਰੱਖਿਆ ਜਾਇਜ਼ ਜੀ?
ਇਹ ਵੇਚਣ ਵਾਲਾ ਵਾਧੂ ਆ, ਲਾ ਲਓ 15 ਮੁੱਲ ਕਰਦੇ, ਦੇ ਦਾਂਗੇ ਬਈ ਆਪਾਂ 12 12 ਦੀ ਉਹ।
ਵੇਚਣ ਵਾਲਾ ਦੱਸਿਓ ਇਕੱਲੀ ਮੈਨੂੰ। ਠੀਕ ਆ, 15 ਮੁੱਲ ਕਰਦੇ ਆ, 15 ਚ ਬਈ ਮਾਨਤਾਨ ਜਿਹੜਾ ਖੁੱਲ੍ਹਾ ਹੋ ਜਾਊਗਾ।
ਹਾਂ ਹਾਂ, 88725 30105।
ਤੇ ਫੋਨ ਨੰਬਰ ਬੋਲੋ ਜੀ ਇੱਕ ਵਾਰੀ। ਠੀਕ ਆ, ਇਹ ਫੋਨ ਨੰਬਰ ਹੈ ਅੰਕਲ ਦਾ। ਤੇ 2 ਨੰਬਰ ਤੇ ਹੈਗੀ ਜਰਸੀ ਕ੍ਰੋਸ ਦੇ ਵਿੱਚ। ਤੇ ਇਹ ਕਿੰਨੇ ਟਾਈਮ ਦੀ ਆ ਜੀ?
ਹੋਊਗੀ ਬਈ 11 ਕੁ ਮਹੀਨੇ ਦੀ ਬੱਸੀ।
11 ਮਹੀਨਿਆਂ ਦੀ। ਤੇ ਇਹਦਾ ਭਾਅ ਜੀ?
ਇਹਦਾ ਭਾਅ ਵੀ 15,000 ਰੁਪਏ ਕਰਦੇ। ਹਾਂ, ਮਾਨਤਾਨ ਹੋਊਗਾ।
15, ਮਾਨਤਾਨ ਇਹ ਚੋਂ ਵੀ ਖੁੱਲ੍ਹੇ ਹੋ ਜੂ। ਤੇ ਦੋ ਨਗ ਆ ਗਏ ਹਨਾ ਜੀ। ਇਹ ਕਿੰਨੇ ਕਿੰਨੇ ਟਾਈਮ ਦੇ ਆ ਜੀ?
ਇਹ ਉਹ ਆ ਹੋਊਗੀ 7 ਕੁ ਮਹੀਨਿਆਂ ਦੀ ਯਾਰ, ਤੇ ਉਹ ਹੋਊਗੀ ਆ 7 ਕੁ ਦੀ, ਉਹ ਲਾ ਲਾ।
7 ਮਹੀਨਿਆਂ ਦੀ, 7 ਦੀ, 7-8 ਦੀ ਵੀ ਉਹ ਆ।
ਹਾਂ, 7-8 ਦੀ ਉਹ ਆ।
ਠੀਕ ਆ। ਇਹਨਾਂ ਦਾ ਕੀ ਭਾਅ ਰੱਖਿਆ ਜੀ?
ਇਹਨਾਂ ਦਾ 14 14।
14 14, ਮਾਨਤਾਨ ਇਹਨਾਂ 'ਚੋਂ ਵੀ ਖੁੱਲ੍ਹਾ ਹੋ ਜੂ।
ਹਾਂ ਹਾਂ, ਖੁੱਲ੍ਹਾ ਹੋਊ।
ਠੀਕ ਆ।
ਜੇ ਕੋਈ ਇਕੱਠੀਆਂ ਲੈਣੀਆਂ ਤਾਂ 12 12,000 ਦੀ ਦੇ ਦਾਂਗੇ ਉਹ।
ਜੇ ਚਾਰੇ ਨਾ ਇਕੱਠੇ ਲੈਂਦਾ ਕੋਈ ਬੰਦਾ ਤਾਂ 12-12 ਹਜ਼ਾਰ ਨੇ।
ਹਾਂ, ਇਕੱਠੇ ਲੈਂਦਾ 12 12,000।
ਠੀਕ ਆ। ਫੋਨ ਨੰਬਰ ਇੱਕ ਵਾਰੀ ਹੋਰ ਬੋਲੋ ਫਿਰ।
88725 30105।
ਲੈ ਵੀ ਚਾਰਾਂ ਨਗਾਂ ਦੇ ਉੱਪਰ ਆਫਰ ਆ। ਅੰਕਲ ਕਹਿੰਦਾ ਵੀ 12-12 ਹਜ਼ਾਰ ਦੀਆਂ ਦੇ ਦਾਂਗੇ ਜੇ ਕੋਈ ਭਾਈ ਚਾਰੇ ਨਾ ਖਰੀਦਦਾ। ਦੋ ਆ ਖੜੀਆਂ ਤੇ ਦੋ ਆ ਸੀਗੀਆਂ।
ਲੈ ਵੀ ਇੱਕ ਆ ਜਿਹੜੇ ਭਰਾਵਾਂ ਨੂੰ ਕੱਟੀਆਂ ਦੀ ਜ਼ਰੂਰਤ ਆ, ਮੰਡੀ ਮਾਨਸਾ ਦੇ ਉੱਪਰ ਬਾਈ ਕੱਟੀਆਂ ਲੈ ਕੇ ਆਇਆ, 8 ਕੱਟੀਆਂ ਲੈ ਕੇ ਆਇਆ। 4 ਕੱਟੀਆਂ ਦਾ ਤਕਰੀਬਨ ਜਿਹੜੀਆਂ ਸਾਲ ਡੇਢ ਸਾਲ ਤੋਂ ਉੱਪਰ ਆ ਤੇ 4 ਨਾਗਾ ਜਿਹੜੇ ਛੋਟੇ ਆ। ਬਾਕੀ ਫੁੱਲ ਜਾਣਕਾਰੀ ਆਪਾਂ ਬਾਈ ਹੋਰਾਂ ਦੀ ਲਵਾਂਗੇ। ਕੱਟੀਆਂ ਬਾਈ ਦੀਆਂ ਚਾਰੀ ਸੁਨੱਖੀਆਂ ਚੰਗੀਆਂ ਨੇ, ਸਿੰਗ ਸੱਪੇ ਦੀਆਂ ਬਿਲਕੁਲ ਕੁੰਡੀਆਂ, ਸੋਹਣੀ ਫੇਸ ਕੁਆਲਿਟੀ ਦੀਆਂ, ਚੰਗੀ ਬਾਡੀ ਬਣਤਰ ਹੋਊਗੀ, ਮਾੜਾ ਜਾਨਵਰ ਨਹੀਂ ਹੋਊਗਾ ਬਾਈ ਦੇਖਣ ਨੂੰ। ਤੇ ਬਾਕੀ ਅਗਲੇ ਦੀ ਸਾਂਭ ਸੰਭਾਲ ਤੇ ਨਿਰਭਰ ਕਰਦਾ, ਜਿਹੋ ਜੀ ਖਾਦ ਖੁਰਾਕ ਪਾਉਂਗੇ ਉਹੋ ਜਿਹਾ ਜਾਨਵਰ ਨੇ ਨਿਖਰ ਆਉਣਾ। ਇੱਕ ਵਾਰੀ ਖੜੀਆਂ ਤੇ ਨਿਗਾਹ ਮਾਰ ਲਿਓ। ਬਾਕੀ ਜਾਣਕਾਰੀ ਆਪਾਂ ਬਾਈ ਤੋਂ ਪੁੱਛ ਲਾਂਗੇ ਵੀ ਕਿੰਨੇ ਟਾਈਮ ਦੀਆਂ ਤੇ ਕੀ ਗੱਲਬਾਤ ਆ, ਕਿੰਨਾ ਕੁ ਰੇਟ ਰਹੂ ਇਹਨਾਂ ਦਾ। ਇੱਕ ਵਾਰੀ ਖੜੀਆਂ ਨੂੰ ਦੇਖ ਲਓ। ਕੱਟੀਆਂ ਬਹੁਤ ਆ ਬਾਈ ਕੋਲੇ, ਇਸ ਤੋਂ ਇਲਾਵਾ ਘਰੇ ਵੀ ਮਿਲ ਜਾਂਦੀਆਂ। ਤੇ ਅੱਜ ਇਹ ਕੱਟੀਆਂ ਜਿਹੜੀਆਂ ਪਸ਼ੂ ਮੰਡੀ ਮਾਨਸਾ ਦੇ ਉੱਪਰ ਬਾਈ ਲੈ ਕੇ ਆਇਆ, 8 ਨਗ ਕੱਟੀਆਂ ਦੇ ਵਿਕਾਊ ਆ ਬਾਈ ਜੀ, 8 ਨਗ। ਬਾਕੀ ਗੱਲਬਾਤ ਆਪਾਂ ਬਾਈ ਨਾਲ ਕਰਦੇ ਆ, ਕਿੰਨੇ ਕਿੰਨੇ ਟਾਈਮ ਦੀਆਂ, ਕੀ ਕੀ ਰੇਟ। ਲੈ ਵੀ ਪਹਿਲਾਂ ਨੰਬਰ 1 ਕੱਟੀ ਤੇ ਨਿਗਾਹ ਮਾਰੋ, ਖੜੀ ਖੜਨੀ ਖੁੜਨੀ ਦੇਖੋ, ਕਰਮ ਵਾਲੀ ਦੀ ਬਾਗਮਾਲ ਖੜਨੀ ਆ ਤੇ ਸੋਹਣੀ ਦੇਖੋ, ਸੋਹਣੀ ਫੇਸ ਕੁਆਲਿਟੀ ਹੈ, ਕੁੰਡਾ ਸਿੰਗ ਬਿਲਕੁਲ ਜੈਡ ਬਲੈਕ, ਬਿਲਕੁਲ ਜੈਡ ਬਲੈਕ ਕੱਟੀ ਆ। ਬਾਕੀ ਬਾਈ ਤੋਂ ਪੁੱਛਦੇ ਆ ਜੀ। ਬਾਈ ਸਤਿ ਸ਼੍ਰੀ ਅਕਾਲ।
ਦੰਦੋਂ ਬਾਈ ਖੀਰੀ ਆ ਕੱਟੀ।
ਦੰਦੋਂ ਖੀਰੀ ਆ ਬਾਈ, ਦੇਖ ਸਕਦੇ ਹੋ ਤੁਸੀਂ, ਬਿਲਕੁਲ ਸਾਹਮਣੇ ਆ ਤੁਹਾਡੇ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਬਾਈ ਨਾਂ ਦੱਸ ਦੇ ਆਪਣਾ।
ਬਾਈ ਆਪਣਾ ਨਾਮ ਮਨਪ੍ਰੀਤ ਸਿੰਘ ਮਣੀ ਆ ਬਾਈ, ਪਿੰਡ ਜੌਲਾ ਰਾਏਕੋਟ।
ਮਨਪ੍ਰੀਤ ਮਣੀ, ਪਿੰਡ ਜੌਲਾ, ਨੇੜੇ ਨੇੜੇ ਰਾਏਕੋਟ।
ਹਾਂਜੀ, ਰਾਏਕੋਟ। ਹਾਂਜੀ ਹਾਂਜੀ, ਜ਼ਿਲ੍ਹਾ ਲੁਧਿਆਣਾ ਜੀ।
ਠੀਕ ਆ, ਆਪਾਂ ਕੱਟੀਆਂ ਦਾ ਕੰਮ ਹੀ ਕਰਦੇ ਆ ਬਾਈ ਇਕੱਲਾ?
ਕੱਟੀਆਂ ਦਾ ਬਾਈ ਸਪੈਸ਼ਲ ਕੰਮ ਆਪਣਾ।
ਇਸ ਤੋਂ ਇਲਾਵਾ ਘਰੇ ਵੀ ਆਪਣੇ ਕੋਲੇ ਕੱਟੀਆਂ ਹੁੰਦੀਆਂ? ਇੱਕ ਆਪਣਾ ਫੋਨ ਨੰਬਰ ਬੋਲ ਬਾਈ ਪਹਿਲਾਂ ਤਾਂ।
ਹਾਂਜੀ ਹਾਂਜੀ, ਘਰੇ ਵੀ ਹੁੰਦੇ ਬਾਈ। ਬਾਈ 8871166379 ਜੀ।
ਠੀਕ ਆ, ਇਹ ਬਾਈ ਦਾ ਫੋਨ ਨੰਬਰ ਹੈ ਜੀ। ਕੱਟੀ ਕਿੰਨੇ ਟਾਈਮ ਦੀ ਹੈ ਬਾਈ ਇਹ ਜਿਹੜੀ ਆਪਾਂ ਪਹਿਲੇ ਨੰਬਰ ਤੇ ਦਿਖਾਈ ਆ?
ਇਹ ਬਾਈ 15 15, ਹਾਂ 15 ਦੇ ਕਰੀਬ, 15 ਦਾ ਕਿਹਾ ਆਪਾਂ ਮਾਲਕਾਂ ਨੇ ਬਾਈ, 15 ਮਹੀਨੇ ਦੀ।
15 ਮਹੀਨਿਆਂ ਦੀ ਕੱਟੀ ਆ।
ਹਾਂਜੀ,
ਠੀਕ ਆ, ਮਤਲਬ ਚੰਗੇ ਰਿਕਾਰਡ ਦੀ ਹੈ ਬਈ, ਦੁੱਧ ਬਾਅਦ ਚੰਗਾ।
ਚੰਗੇ ਰਿਕਾਰਡ ਦੇ ਬਾਈ, ਆਪ ਦੇ ਕੱਟੀ ਬਾਈ, ਜੈਡ ਬਲੈਕ ਕੱਟੀ ਆ।
ਹਾਂ, ਕੱਟੀ ਚੰਗੀ ਆ ਬਾਈ। ਬਾਕੀ ਤੁਸੀਂ ਬੋਡੀ ਬਣਤਰ ਦੇਖ ਕੇ ਅੰਦਾਜ਼ਾ ਲਾ ਲਿਓ। ਤੇ ਭਾਅ ਕੀ ਰੱਖਾਂਗੇ ਬਈ ਇਹਦਾ ਜਾਇਜ਼ ਆਪਾਂ?
ਦੇ ਦਾਂਗੇ ਬਾਈ 35,000 ਦੀ। ਹਾਂ ਨਹੀਂ, ਹਾਂਜੀ ਹੋ ਜੂ, ਕੋਈ ਗੱਲ ਨਹੀਂ।
35,000 ਦੀ ਵਿੱਚੋਂ ਮਾਨਤਾਨ ਹੋ ਜੂ। ਠੀਕ ਆ, ਤੇ ਅੱਗੇ ਆ ਗਈ ਬਾਈ 2 ਨੰਬਰ ਤੇ ਕੱਟੀ, ਇਹ ਤੇ ਵੀ ਨਿਗਾਹ ਮਾਰ ਲਿਓ। ਕੱਟੀਆਂ ਬਾਈ ਦੀਆਂ ਸਾਰੀਆਂ ਸੁਨੱਖੀਆਂ ਯਾਰ, ਤੁਹਾਨੂੰ ਪਹਿਲਾਂ ਵੀ ਦਿਖਾਈਆਂ, ਇੱਕ ਵਾਰੀ ਹੋਰ ਨਿਗਾਹ ਮਾਰ ਲਿਓ। ਸੋਹਣੀ ਫੇਸ ਕੁਆਲਿਟੀ ਤੇ ਪੁੜੇ ਬੜੇ ਦੀ ਬਣਤਰ ਦੇਖੋ, ਕਰਮ ਵਾਲੀ ਦੀ ਚੜਾਈ ਚੜੂਈ ਦੇਖੋ ਯਾਰ ਇਹਦੀ, ਦੇਖੋ ਇੱਥੋਂ ਦੇਖੋ ਕੱਟੀ ਚੜਾਈ ਚੜੂਈ ਦੇਖੋ। ਤੇ ਥੱਲਿਓਂ ਬਿਲਕੁਲ ਸਾਫ਼ ਆ ਬਾਈ ਸਾਰੀਆਂ ਕੱਟੀਆਂ, ਚਾਰੋਂ ਥਾਣਾ ਕੋਈ ਫੋਟ ਸੰਗ ਨਹੀਂ, ਦੇਖ ਸਕਦੇ ਹੋ ਤੁਸੀਂ।
ਇਹਦਾ ਬਾਈ,
ਤੇ ਮਣੀ ਇਹਦਾ ਕੀ ਰੇਟ ਰੱਖਤਾ ਬਾਈ ਆਪਾਂ?
ਇਹਦਾ ਵੀ ਬਾਈ 35 ਆ,
35,000। ਠੀਕ ਆ, ਮਾਨਤਾ ਨੇ ਚੋਂ ਵੀ ਹੋ ਜੂ।
ਹੋ ਜੂ ਬਾਈ, ਕੋਈ
ਠੀਕ ਆ, ਲੈ ਦੇਖੋ ਵੀ ਬਾਕਮਾਲ ਕੱਟੀ ਆ ਬਾਈ ਇਹ ਵੀ। ਕੱਟੀਆਂ ਬਾਈ ਦੀਆਂ ਵੈਸੇ ਸਾਰੀਆਂ ਹੀ ਚੰਗੀਆਂ, ਕੋਈ ਨਿੰਦਣ ਵਾਲੀ ਗੱਲ ਨਹੀਂ ਹੈਗੀ ਯਾਰ। ਤੇ ਨੰਬਰ 3 ਤੇ ਆ ਗਈ ਕੱਟੀ, ਇਹਦੀ ਨਿਗਾਹ ਮਾਰ ਲਓ, ਇਹਦੀ ਉਮਰ ਪੁੱਛਦੇ ਆਪਾਂ। ਤੇ ਬਾਡੀ weight ਦੀ ਇਹ ਵੀ ਚੰਗੀ ਆ, ਚੜਾਈ ਚੜੂਈ ਇਹਦੀ ਵੀ ਦੇਖ ਲਓ, ਪਿੱਠ ਪੁੜੇ ਦੀ ਬਣਤਰ ਦੇਖੋ ਯਾਰ, ਬਣਤਰ ਸਾਰੀਆਂ ਦੀ ਬਾਕਮਾਲ ਆ ਤੇ ਕੋਈ 19 21 ਵਾਲੀ ਗੱਲ ਨਹੀਂ, ਕਿਸੇ ਪਾਸੇ ਕੋਈ ਹੱਥ ਰਾਹ ਨਹੀਂ। ਚੰਗੀਆਂ ਕੱਟੀਆਂ ਬਾਈ, ਚੰਗੀਆਂ ਪਾਲਕ ਕੱਟੀਆਂ ਯਾਰ, ਲੈ ਕੇ ਤੁਸੀਂ ਨਿਰਾਸ਼ ਨਹੀਂ ਹੋਵੋਗੇ ਬਾਈ, ਬਹੁਤ ਵਾਧੇ ਵਾਲੀਆਂ ਕੱਟੀਆਂ ਅੱਗੇ। ਇਹ ਕਿੰਨੇ ਟਾਈਮ ਦੀ ਹੋ ਗਈ ਬਈ ਮਣੀ?
ਇਹ ਬਾਈ 17 ਮਹੀਨੇ ਦੀ ਕੱਟੀ ਹੈ।
17 ਮਹੀਨਿਆਂ ਦੀ।
ਇਹ ਹਰਿਆਣੇ ਚੋਂ ਆਈ ਸੀ, ਮੈਂ ਬੱਸੀਆਂ ਤੋਂ ਲਈ ਆ ਬਾਈ, ਆਪਾਂ ਰਿਕਾਰਡ ਪਿਆ ਕੱਟੀ ਦਾ ਸਾਰਾ।
ਠੀਕ ਆ, ਇਹਦਾ ਰਿਕਾਰਡ ਵੀ ਦੇ ਦਾਂਗੇ।
ਹਾਂਜੀ ਹਾਂਜੀ, ਰਿਕਾਰਡ ਹਰਿਆਣੇ ਚੋਂ ਆਈ ਸੀ।
ਠੀਕ ਆ, ਇਹਦਾ ਭਾਅ ਕੀ?
ਇਹਦਾ ਭਾਅ ਕੀ ਰੱਖਾਂਗੇ ਜਾਇਜ਼?
ਇਹਦਾ ਬਾਈ 40,000।
40,000 ਰੁਪਏ।
ਹਾਂਜੀ ਹਾਂਜੀ, ਹੋ ਜੂ ਵੀਰੇ, ਹੋ ਜੂ।
ਠੀਕ ਹੈ, 40 ਚੋਂ ਮਾਨਤਾਨ ਹੋ ਜੂ, 40 ਚੋਂ ਬਾਈ ਮਾਨਤਾਨ ਹੋ ਜੂ। ਅੱਗੇ ਆ ਗਈ ਨੀਲੀ ਰਾਵੀ ਦੀ, ਦੇਖੋ ਪਿਓਰ ਨੀਲੀ ਰਾਵੀ, ਚਿੱਟੀਆਂ ਅੱਖਾਂ, ਚਾਰੋਂ ਪੈਰ ਚਿੱਟੇ, ਪੂਛ ਚਿੱਟੀ, ਨੀਲੀ ਰਾਵੀ ਦੀਆਂ ਸਾਰੀਆਂ ਨਿਸ਼ਾਨੀਆਂ ਕਵਰ ਕਰਦੀ ਆ। ਮੱਥੇ 'ਚ ਫੂਲ ਆ, ਦੇਖੋ ਫੇਸ ਫੂਸ ਦੇਖੋ, ਤੇ ਜੀਭ ਵੀ ਗੁਲਾਬੀ ਹੈ।
ਦੇਖ ਬਾਈ, ਜੀਭ ਗੁਲਾਬੀ ਹੈ ਕੱਟੀ ਦੀ।
ਹੈਂ ਲੈ ਵੀ ਦੇਖੋ ਜੀਭ ਵੀ ਗੁਲਾਬੀ ਆ, ਕੋਈ ਨਹੀਂ ਬਾਈ। ਤੇ ਬਾਕੀ ਤੁਸੀਂ ਕੋਲ ਆ ਕੇ ਤਸੱਲੀ ਕਰ ਸਕਦੇ ਹੋ ਯਾਰ। ਸਿੰਗਾਂ ਸੁੰਗਾਂ ਦੀ ਬਿਲਕੁਲ ਕੁੰਡੀ ਆ ਤੇ ਫੇਸ ਕੁਆਲਿਟੀ ਦੀ ਬਾਕਮਾਲ ਦੇਖੋ, ਬਿਲਕੁਲ ਸੁਨੱਖੀ ਕੱਟੀ ਆ।
ਇਹ ਬਾਈ ਮੁਕਤਸਰ ਏਰੀਏ ਚੋਂ ਲਈ ਆਪਾਂ ਬਾਈ।
ਮੁਕਤਸਰ ਤੋਂ ਬਾਈ, ਠੀਕ ਆ।
ਹਾਂਜੀ ਹਾਂਜੀ ਹਾਂਜੀ।
ਤੇ ਕਿੰਨੇ ਟਾਈਮ ਦੀ ਹੋ ਗਈ ਬਾਈ ਇਹ?
ਇਹ ਬਾਈ 13 ਮਹੀਨੇ ਦੇ ਕੱਟੀ।
13 ਮਹੀਨਿਆਂ ਦੀ ਕੱਟੀ ਆ ਤੇ ਗਰੋਥ ਬਾਕਮਾਲ ਆ ਯਾਰ, ਗਰੋਥ ਬਹੁਤ ਸੋਹਣੀ ਆ 13 ਮਹੀਨਿਆਂ ਦੀ ਕੱਟੀ ਦੀ, ਬਹੁਤ ਬਹੁਤ ਚੰਗੀ ਤਿਆਰ ਹੋਣੀ ਆ ਯਾਰ ਕੱਟੀ।
ਆਹ ਥਣ ਦੇਖੋ।
ਦੇਖੋ ਕੋਈ ਨਹੀਂ ਖੜਦੀ ਨਹੀਂ, ਚਾਰੋਂ ਥਣਾਂ ਬਾਈ ਕਹਿੰਦਾ ਵੀ ਕੋਈ ਫੋੜ ਸੰਗ ਨਹੀਂ। ਇਹਦਾ ਭਾਅ ਕੀ ਰੱਖਾਂਗੇ ਮਣੀ ਜਾਇਜ਼?
ਇਹਦਾ ਬਾਈ 35,000 ਕਰ ਦਾਂਗੇ ਬਾਈ ਮਾਨਤਾਨ, ਕੋਈ ਵੀਡੀਓ ਦੇਖ ਕੇ ਆਊ ਬੰਦਾ।
35,000। ਹਾਂ 35 ਚੋਂ ਮਾਨ ਸਾਰੀਆਂ ਜੀ ਹੋ ਜੂ ਮਾਨਤਾਨ, ਮਤਲਬ ਜਿੰਨਾ ਰੇਟ ਹੋਊ ਮਾਨਤਾਨ ਬਾਈ ਕਹਿੰਦਾ ਵੀ ਸਾਰੀਆਂ ਜੀ ਕਰਾਂਗੇ।
ਹਾਂਜੀ ਹਾਂਜੀ, ਸਾਰੀਆਂ ਹੋ ਜੂ। ਹਾਂਜੀ।
ਅੱਗੇ ਤਿੰਨ ਨਗ ਬਾਈ ਦੇ ਇਹ ਆ, ਲੈ ਇਹਨਾਂ ਬਾਰੇ ਵੀ ਦੱਸ ਦੇ ਮੋਟਾ ਮੋਟਾ, ਇਹ ਥੋੜ੍ਹੇ ਜਿਹੇ ਘੱਟ ਉਮਰ ਦੇ ਆ, ਬਾਕੀ ਬਾਈ ਤੋਂ ਡਿਟੇਲ ਪੁੱਛ ਲੈਂਦੇ ਇਹਨਾਂ ਦੀ ਵੀ ਆਪਾਂ। ਲੈ ਬਈ ਇੱਕ ਨੰਬਰ ਤੋਂ ਦੱਸ ਦੇ, ਆਹ ਕਿੰਨੇ ਟਾਈਮ ਦੀ ਹੈ ਮਨੀ?
ਇਹ ਬਾਈ ਆਪਾਂ ਤਿੰਨੇ ਹੀ ਲਏ ਆ, ਤਿੰਨੇ ਯੂਪੀ ਵਾਲਿਆਂ ਤੋਂ ਲਈਆਂ ਗਈਆਂ।
ਤਿੰਨੇ ਯੂਪੀ ਵਾਲਿਆਂ ਤੋਂ
ਹਾਂ, ਕੱਲ ਗੱਡੀ ਭਰਦੀ ਬਾਈ ਡੇਰਾ ਬਸੀ ਦੀ।
ਵੱਢਣ ਵਾਲਿਆਂ ਤੋਂ ਜਾਨ ਬਚਾਈ ਆ, ਬਹੁਤ ਚੰਗਾ ਕੰਮ ਕਰਿਆ ਬਾਈ ਨੇ ਯਾਰ।
ਹਾਂ, ਵੱਢਣ ਤੋਂ ਲਈਆਂ ਬਾਈ, ਆਪਾਂ ਤਿੰਨੇ ਪਾ ਲਈਆਂ ਬਾਈ ਇਹ।
ਦੇਖੋ ਆਹ ਤਿੰਨੇ ਨਗ ਆ ਜਿਹੜੇ ਵੱਢਣ ਵਾਲਿਆਂ ਤੋਂ ਜਾਨ ਬਚਾਈ ਆ। ਤੇ ਹੁਣ ਪੁੰਨ ਦਾ ਕੰਮ ਤੁਸੀਂ ਕਰਨਾ, ਬਾਈ ਦਾ ਮਾਨ ਤਾਨ ਕਰ ਦਿਓ, ਉਹ ਜਿਹਾ ਜਿਹੋ ਜਿਹਾ ਬਚਾਈ ਨੇ ਬਾਈ ਨੇ ਜਾਨ ਬਚਾਈ ਆ ਯਾਰ।
ਬਹੁਤ ਸੋਹਣੀਆਂ ਕੱਟੀਆਂ ਬਾਈ।
ਕੱਟੀਆਂ ਇਹ ਵੀ ਚੰਗੀਆਂ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਬਈ ਜੇ ਯੂਪੀ ਵਾਲਿਆਂ ਤੋਂ ਲੈ ਲਈਆਂ, ਚੰਗੀਆਂ ਦੇਖ ਕੇ ਬਾਈ ਨੇ ਖਰੀਦੀਆਂ ਨੇ। ਦੇਖੋ ਸਿੰਗ ਸੁੰਗ ਦੇਖੋ ਕਰਮ ਵਾਲੀਆਂ ਦਾ ਬਿਲਕੁਲ ਕੁੰਡਾ, ਤੇ ਆਹ ਵੀ ਕੁੰਡਾ ਕਰਦੀ ਆਉਂਦੀ ਆ, ਸੋਹਣੀ ਫੇਸ ਕੁਆਲਿਟੀ ਆ, ਗਰੋਥ ਚੰਗੀ ਹੋਣੀ ਆ ਕੱਟੀਆਂ ਦੀ। ਇਹ ਕਿੰਨੇ ਕਿੰਨੇ ਟਾਈਮ ਦੀਆਂ ਹੋਣਗੀਆਂ ਵੀ ਅੰਦਾਜ਼ਾ ਜਿਹਾ ਇਹ?
ਇਹ ਬਾਈ ਸਾਲ ਤੋਂ ਵਿੱਚ ਵਿੱਚ ਹੀ ਆ ਬਾਈ।
ਹਾਂ ਸਾਲ ਦੇ ਅੰਦਰ ਅੰਦਰ ਹੀ ਹਨਾ ਤਿੰਨੇ, ਠੀਕ ਆ।
ਹਾਂਜੀ ਹਾਂਜੀ।
ਤੇ ਇਹ ਇਕੱਠੀਆਂ ਹੀ ਵੇਚਾਂ ਕਿ ਇਕੱਲੀਆਂ ਬਾਈ?
ਕੋਈ ਗੱਲ ਨਹੀਂ, ਜਿਵੇਂ ਬੰਦਾ ਕੋਈ ਕਹੂ ਕਰ ਲਾਂਗੇ ਬਾਈ।
ਠੀਕ ਆ। ਕਿੰਨੇ ਕੁ ਭਾਅ ਦੀਆਂ ਹੋਣਗੀਆਂ ਇਹ ਅੰਦਾਜ਼ਾ ਜਿਹਾ?
ਵੀ ਆਪਾਂ ਸਾਰੀਆਂ ਦੇ ਦਾਂਗੇ ਬਾਈ 35,000 ਰੁਪਏ ਤਿੰਨੇ।
ਸਾਰੀਆਂ 35,000 ਦੀਆਂ। ਲੈ ਵੀ ਰੇਟ ਵੀ ਬਹੁਤ ਜਾਇਜ਼ ਰੱਖਿਆ ਬਾਈ ਨੇ, ਸਾਰੀਆਂ 35,000 ਮਾਨਤਾਨ ਹੋ ਜੂ। ਫੋਨ ਨੰਬਰ ਇੱਕ ਵਾਰੀ ਹੋਰ ਪੁੱਛਦੇ ਆਪਾਂ ਮਣੀ ਤੋਂ, ਫੋਨ ਨੰਬਰ ਇੱਕ ਵਾਰੀ ਹੋਰ ਬੋਲਦੇ ਬਾਈ।
ਬਾਈ 8871166379।
ਠੀਕ ਆ, ਠੀਕ ਆ। ਇਸ ਤੋਂ ਇਲਾਵਾ ਘਰੇ ਵੀ ਬਾਈ ਕੋਲ ਕੱਟੀਆਂ ਹੁੰਦੀਆਂ ਬਾਈ, ਬਣਾ ਲਿਓ ਸੰਪਰਕ। ਕੱਟੀਆਂ ਬਾਈ ਚੰਗੀਆਂ ਲਿਆਉਂਦਾ ਘਰੇ ਪਾਲਣ ਵਾਸਤੇ, ਬਾਕੀ ਅਗਲੇ ਦੀ ਬਾਈ ਸਾਂਭ ਸੰਭਾਲ ਤੇ ਹੁੰਦਾ, ਤੇ ਜਿਹੋ ਜਿਹੀ ਆਪਾਂ ਸਾਂਭ ਸੰਭਾਲ ਕਰਦੇ ਹਾਂ ਉਹੋ ਜਿਹਾ ਪਸ਼ੂ ਨਿਖਰਿਆ ਹੁੰਦਾ। ਵੈਸੇ ਕੱਟੀਆਂ ਬਾਈ ਦੀਆਂ ਚੰਗੀਆਂ ਯਾਰ, ਜੇ ਕਿਸੇ ਭਰਾ ਨੇ ਪਾਲਣ ਨੂੰ ਲੈਣੀਆਂ ਹੁੰਦੀਆਂ ਬਣਾ ਲਿਓ ਸੰਪਰਕ ਬਾਈ ਮਣੀ ਨਾਲ, ਨੇੜੇ ਰਾਏਕੋਟ। ਲੈ ਵੀ ਇੱਕ ਤੁਹਾਨੂੰ ਤਿੰਨ ਨਗ ਦਿਖਾਉਣ ਲੱਗਿਆ, ਇੱਕ ਤਾਂ ਬੈੜ ਹੈਗੀ ਸੂਈ ਹੋਈ ਮਗਰ ਵੱਛੀ ਆ, ਤੇ ਦੋ ਬਾਈ, ਇੱਕ ਤਾਂ ਝੋਟੀ ਲੈ ਕੇ ਇੱਕ ਕੱਟੀ, ਤਿੰਨ ਨਗ ਨੇ ਬਾਈ ਕੋਲੇ। ਖੜੀਆਂ ਤੇ ਨਿਗਾਹ ਮਾਰ ਲਿਓ, ਤੋਰ ਕੇ ਵੀ ਦਿਖਾ ਦਾਂਗੇ। ਇੱਕ ਵਾਰੀ ਬੈੜ ਤੇ ਨਿਗਾਹ ਮਾਰੋ ਤੁਸੀਂ, ਸੂਈ ਥੋੜ੍ਹੇ ਜਿਹੇ ਟਾਈਮ ਦੀ ਆ, ਮਗਰ ਆਹ ਵੱਛੀ ਇਹਦੀ ਪਲੀ ਹੋਈ ਦੇਖੋ। ਥਣ ਹਵਾਨੇ ਦੀ ਬਣਤਰ ਚੈੱਕ ਕਰ ਲਿਓ, ਬਾਕੀ ਸਾਰੀ ਗੱਲਬਾਤ ਆਪਾਂ ਬਾਈ ਨੂੰ ਪੁੱਛ ਲਾਂਗੇ। ਤੇ ਹਵਾਨਾ ਹਵੂਨਾ ਚੈੱਕ ਕਰ ਲਿਓ ਇੱਕ ਵਾਰੀ ਦੀ, ਦੇਖੋ ਥਣਾ ਥੁਣਾ ਦਾ ਸਾਈਜ਼ ਚੈੱਕ ਕਰ ਲਓ, ਹਵਾਨਾ ਦੇਖ ਲਓ, ਤੇ ਬੋਡੀ ਬਣਤਰ ਦੀ ਚੰਗੀ ਹੈ।
ਲੈ ਇੱਕ ਵਾਰੀ ਤੁਰਦੀ ਨੂੰ ਚੈੱਕ ਕਰ ਲਿਓ ਬਾਈ, ਥਣ ਹਵਾਨਾ ਤੁਰਦੀ ਦਾ ਜੱਜ ਕਰ ਲਿਓ ਤੇ ਅੱਗੋਂ ਫੇਸ ਕੁਆਲਿਟੀ ਚੈੱਕ ਕਰ ਲਿਓ। ਸੋਹਣੀ ਫੇਸ ਕੁਆਲਿਟੀ ਹੈ ਤੇ ਬਾਡੀ ਬਣਤਰ ਦੀ ਵੀ ਚੰਗੀ ਹੈ, ਵਜਨ ਵਜਨ ਚੰਗਾ, ਕੱਦ ਵੇਲ ਦੀ ਵੀ ਚੰਗੀ ਹੈ ਬਾਈ। ਦੇਖੋ ਹਵਾਨਾ ਹਵੂਨਾ ਦੇਖੋ, ਹਵਾਨਾ ਬਹੁਤ ਸੋਹਣਾ ਤਿਆਰ ਕਰਿਆ ਯਾਰ।
ਨਾ ਨਾ, ਉਹ ਤਾਂ 12 13।
ਆ ਜਾਓ, ਬਾਕੀ ਬਾਈ ਤੋਂ ਲੈਣਾ ਜਾਣਕਾਰੀ ਸਾਰੀ। ਬਾਈ ਸਤਿ ਸ਼੍ਰੀ ਅਕਾਲ, ਨਾਂ ਦੱਸ ਦੇ ਬਾਈ ਉੱਚੀ ਬੋਲੀ।
ਤਰਸੇਮ ਸਿੰਘ ਬਾਈ, ਪਿੰਡ ਘਰਾਣਾ।
ਠੀਕ ਆ ਬਾਈ, ਫੋਨ ਨੰਬਰ ਬਾਈ ਤਰਸੇਮ?
76580 98743।
ਠੀਕ ਆ, ਠੀਕ ਆ। ਜਿਹੜੀ ਬੈੜ ਆਪਾਂ ਤੋਰ ਕੇ ਦਿਖਾਈ ਆ ਵੀ ਘਰ ਦੀ ਕੰਮ, ਘਰ ਦਾ, ਹਾਂ, ਵਪਾਰ ਦਾ ਕੰਮ ਤਾਂ ਨਹੀਂ ਆਪਣਾ?
ਘਰ ਦੀ ਆ, ਘਰ ਦੀ, ਦੂਜੇ ਸੂਏ ਨਾ।
ਠੀਕ ਆ। ਦੂਜਾ ਸੂਆ ਸੂਈ ਆ ਬਾਈ, ਕਿੰਨੇ ਚਿਰ ਦੀ ਸੂਈ ਆ ਤਰਸੇਮ?
ਇਹ 2 ਮਹੀਨੇ ਹੋ ਗਏ ਬਾਈ ਸੂਈ।
2 ਮਹੀਨੇ ਸੂਈ ਨੂੰ ਹੋ ਗਿਆ। ਮਗਰ ਬੱਚਾ ਕੀ ਇਹਦੇ?
ਬੱਚੀ ਆ ਬਾਈ। ਬਾਈ ਜੀ।
ਮਗਰ ਬੱਚਾ ਬੱਚੀ ਆ ਬਾਈ, ਦੇਖ ਸਕਦੇ ਹੋ ਤੁਸੀਂ। 2 ਮਹੀਨੇ ਹੋ ਗਏ ਸੂਈ ਨੂੰ, ਪੂਰੀ ਪਲੀ ਹੋਈ ਬੱਚੀ ਆ ਮਗਰ, ਦੇਖ ਸਕਦੇ ਹੋ ਤੁਸੀਂ। ਤੇ ਸਹੀ 2 ਮਹੀਨੇ ਹੋਇਆ। ਦੁੱਧ ਕਿੰਨਾ ਕੁ ਦਿੰਦੀ ਆ ਹੁਣ?
ਹਾਂ, ਦੁੱਧ 17 ਕਿਲੋ ਆ ਬਾਈ।
ਪੂਰਾ ਤਸੱਲੀ ਵਾਲਾ।
ਹਾਂ, ਡੱਬੇ ਭਰ ਕੇ ਦੇ ਦਿਆਂਗੇ।
ਠੀਕ ਆ। ਤੇ ਭਾਅ ਕੀ ਰੱਖਿਆ ਜਾਇਜ਼ ਆ?
75,000।
75,000, ਮਾਨਤਾਨ ਹੋ ਜੂ ਵਿੱਚੋਂ। ਠੀਕ ਆ। ਤੇ ਆ ਅੱਗੇ ਝੋਟੀ ਵੀ ਆਪਣੀ ਆ ਬਾਈ?
ਹਾਂ ਬਾਈ।
ਠੀਕ ਆ। ਇਹ ਕਿੰਨੇ ਟਾਈਮ ਦੀ ਹੋ ਗਈ?
ਇਹ 2.5 ਸਾਲਾਂ 2 ਮਹੀਨੇ ਘੱਟ ਆ ਬਾਈ।
2.5 ਸਾਲਾਂ ਤੋਂ 2 ਮਹੀਨੇ ਘੱਟ ਆ। ਤੇ ਹੀਟ ਹੂਟ ਚਾਹੀ ਨਹੀਂ ਹਜੇ?
ਨਾ।
ਅੱਛਾ, ਕਿਵੇਂ ਕੋਈ ਪਾਊਡਰ ਪੂਡਰ ਚਾਰ ਹਜ਼ਾਰ ਕੱਟੀ ਦਾ ਜਮਾ ਤੇਰੇ ਨਵੀਂ ਹੋਣ ਦੇ ਯੋਗ ਹੋਈ ਵੀ ਹੈ ਹਨਾ।
ਹਾਂ
ਤੇ 2.5 ਸਾਲਾਂ ਤੋਂ 2 ਮਹੀਨੇ ਘੱਟ ਆ।
ਹਾਂ,
ਠੀਕ ਆ। ਤੇ ਆਪਣਾ ਰੇਟ ਕੀ ਰੱਖਿਆ ਦਾ ਜਾਇਜ਼ ਆ?
50,000 ਦੀ ਦੇਣੀ ਆ ਬਾਈ।
ਇਹ ਵੀ ਕਰਦੀ ਆਪਣੀ?
ਹਾਂ, ਘਰ ਦੀ ਆ।
ਠੀਕ ਆ। ਇਹਦੀ ਮਾਂ ਥੱਲੇ ਦੁੱਧ ਬਾਅਦ ਕਿੰਨਾ ਗਾ ਫਿਰ?
17 ਕਿਲੋ ਆ ਬਾਈ।
17 ਕਿਲੋ। ਥਣ ਥੱਪੇ ਦੀ ਕਿਵੇਂ, ਕੋਈ ਫੋਟ ਸੰਗ ਤਾਂ ਨਹੀਂ ਜਾ ਰਹੀ ਆ?
ਜਮਾ ਓਕੇ ਆ ਬਾਈ।
ਜਿਵੇਂ ਮਰਜ਼ੀ ਕੋਈ ਮਤਲਬ।
ਲੈ ਵੀ ਦੇਖ ਸਕਦੇ ਹੋ ਤੁਸੀਂ, ਚਾਰ ਥਾਣਾ, ਕੋਈ ਫੋਟ ਸੰਗ ਨਹੀਂ ਤੇ ਥਣ ਵੀ ਪੂਰਾ ਬਿੱਥੀ ਵਾਲਾ। ਤੇ ਰੇਟ ਇਹਦਾ ਕੀ ਰੱਖਿਆ ਬਈ ਜਾਇਜ਼ ਆ?
55,000 ਆ ਬਾਈ।
55,000 ਹੋ ਜੂ ਮਾਨਤਾਨ ਹੋਰ।
ਹਾਂ ਹਾਂ ਹਾਂ।
ਠੀਕ ਆ। ਤੇ ਆਹ ਵੀ ਤੀਜੀ ਵੀ ਆਪਣੀ ਹੈ।
ਹੂੰ ਹੂੰ।
ਇਹ ਕਿੰਨੇ ਟਾਈਮ ਦੀ ਹੋ ਗਈ ਬਈ?
ਇਹ 1.5 ਕੁ ਸਾਲ ਦੀ ਆ ਬਾਈ।
ਇਹ 1.5 ਸਾਲ ਦੀ ਹੋ ਗਈ। ਤੇ ਥਣ ਹਵਾਨਾ ਇਹਦਾ ਵੀ ਦੇਖ ਲਓ, ਲੈ ਬਿਲਕੁਲ ਸਾਫ਼ ਆ ਬਈ, ਥੱਲੇ ਕੋਈ ਫੋਟ ਸੰਗ ਨਹੀਂ, ਥਣ ਹਵਾਨੇ ਦੀ ਬਿਲਕੁਲ ਸਾਫ਼ ਆ ਚਾਰੋਂ ਥਣ। ਤੇ ਬੰਤਰ ਦੇਖ ਲਓ, ਬੰਤਰ ਕੱਟੀ ਦੀ ਸੋਹਣੀ ਆ ਤੇ ਦੋਨਾਂ ਦੀ ਵੀ ਸੋਹਣੀ ਆ ਯਾਰ ਬੰਤਰ ਸਿੰਘਾਂ ਦੀ। ਵੱਡੀ ਦਾ ਕੁੰਡੀ ਆ ਤੇ ਆ ਵੀ ਕੁੰਡਾ ਕਰਦੀ ਆਉਂਦੀ ਆ ਸਿੰਘ ਬਈ। ਇਹ ਕਿੰਨੇ ਟਾਈਮ ਦੀ ਹੋ ਗਈ ਬਈ?
1.5 ਸਾਲ ਦੀ ਆ ਬਾਈ।
ਇਹ 1.5 ਸਾਲ ਦੀ ਹੋ ਗਈ। ਤੇ ਇਹਦਾ ਭਾਅ ਕੀ ਰੱਖਤਾ ਫਿਰ?
35,000 ਬਾਈ।
ਇਹ 35,000, ਮਾਨਤਾ ਨੀਚੋਂ ਵੀ ਹੋ ਜੂ।
ਹਾਂ ਹਾਂ।
ਫੋਨ ਨੰਬਰ ਇੱਕ ਵਾਰੀ ਹੋਰ ਬੋਲ ਦੇ।
76580 98743।
ਠੀਕ ਆ, ਠੀਕ ਆ। ਇਹ ਬਾਈ ਦਾ ਫੋਨ ਨੰਬਰ ਹੈ ਜੀ। ਰੇਟ ਕੋਈ ਫਿਕਸ ਨਹੀਂ ਹੁੰਦਾ ਤੇ ਮਾਨਤਾਨ ਹੋ ਜੂਗਾ। ਘਰ ਦੇ ਪਸ਼ੂ ਆ ਬਾਈ ਦੇ ਸਾਰੇ, ਬਣਾ ਲਿਓ ਸੰਪਰਕ ਜੇ ਕਹਿਣਾ ਹਿਸਾਬ ਚ ਆਉਂਦਾ ਹੋਇਆ। ਚਾਰ ਨਗ ਹੋ ਗਏ ਬਈ ਆ ਬੱਸੀ ਸੁਦੇ।
ਹਾਂ,
ਇਸ ਰੇਟ ਦੇ ਵਿੱਚ, ਗਾਂ ਵਾਲੇ ਰੇਟ 'ਚ ਦੋ ਨਗ ਬਣਦੇ ਆ ਬਾਈ, ਗਾਂ ਤੇ ਬੱਚੀ। ਬੱਚੀ ਵੀ ਪੂਰੀ ਪਲੀ ਪਈ ਹੈ।
ਬੱਸੀ ਵੀ ਵਧੀਆ।
ਬਣਾ ਲਿਓ ਸੰਪਰਕ ਬਾਈ ਨਾਲ ਜੀ। ਇਹ ਦੇਖੋ ਗਾਵਾਂ ਵੀ ਬਈ ਚੰਗੀ ਗਿਣਤੀ ਦੇ ਵਿੱਚ ਪਹੁੰਚੀਆਂ ਪਸ਼ੂ ਮੰਡੀ ਮਾਨਸਾ ਦੇ ਉੱਪਰ। ਇੱਧਰ ਬਾਈ ਪਾਸ ਕਰ ਰਿਹਾ, ਦੇਖੋ ਸੌਦਾ ਹੋ ਗਿਆ, ਪਾਸ ਕਰੀ ਜਾਂਦੇ ਬਾਈ।
ਲਓ ਵੀ, ਥਣਾ ਥੁਣਾ ਦੀ ਬਿਲਕੁਲ ਪਾਸ ਆ ਬੱਚੀ, ਧਾਰ ਧੂਰ ਚੰਗੀ ਹੈ। ਦੇਖੋ ਕਾਂ ਪਾਸ ਕਰੀ ਜਾਂਦੇ ਆ ਬਈ। ਆ ਦੇਖੋ, ਸੌਦੇ ਬਹੁਤ ਹੋ ਰਹੇ ਆ ਗਾਵਾਂ ਦੇ ਅੱਜ। ਇੱਕ ਆਹ ਸੌਦਾ ਹੋ ਗਿਆ ਬਾਈ, ਪਾਸ ਕਰ ਰਿਹਾ। ਦੇਖੋ, ਆਹ ਦੇਖੋ ਬਾਈ, ਸੌਦੇ ਹੁੰਦੇ।
ਹੋ ਕੇ ਦੇ, ਛੱਡ ਤੇ ਦੇ, ਛੱਡ ਤੇ ਦੇ, ਛੱਡ ਤੇ ਦੇ। ਮੈਂ ਤੂੰ ਛੱਡ ਦੇ, ਪੈਸੇ ਤਾਂ ਨਹੀਂ ਮੇਰੇ ਕੋਲ, ਛੱਡ ਦੇ।
ਪੈਸੇ ਦੇ ਮੋਰੇ
ਸਿੱਧਾ ਫਿਰ ਹੁਣ ਤੈਨੂੰ ਕੀ ਕਰਨਾ? ਛੱਡ ਦੇ, ਪੈਸੇ ਲੈ ਲੈ, ਛੱਡ ਦੇ, ਪੈਸੇ ਲੈ ਲੈ, ਛੱਡ ਦੇ।
ਉਹ ਨਹੀਂ ਵਿਕਣੀ ਯਾਰ।
ਓਏ ਹੁਣ ਸਾਈ ਮੋੜਨ ਦੀ ਹੁਣ ਨਹੀਂ।
ਬੱਚੇ ਬਥੇਰੇ ਪਿੱਛੇ ਮੋੜ ਦਿੰਦੇ ਸੀ।
ਦੇਖੋ, ਐ ਸੌਦੇ ਹੁੰਦੇ ਬਾਈ ਮੰਡੀ 'ਚ।
ਛੱਡ ਦੇ ਫਿਰ, ਨਾ ਛੱਡੀ ਗੱਲ ਤਾਂ ਸੁਣੀ।
ਸੋੜ ਵੀ ਕਰਦਾ ਮੈਂ।
ਉਹ ਮੈਂ ਤਾਂ ਹੀ ਲਿਆਂਦਾ ਕੋਈ, ਛੱਡ ਦੇ।
ਹੈਲੋ।